ਪ੍ਰਗਟ ਨਾ ਉਦੋਂ ਮੇਰੇ ਸਿਸਟਰ ਦੇ ਨਾ ਕੈਂਸਰ ਸੀ ਤੇ ਉਹਦਾ ਇਹ ਹੁੰਦੀ ਕੈਮੋਥੈਰੇਪੀ ਵਗੈਰਾ ਹੁੰਦੀ, ਉਹਨਾਂ ਨੂੰ ਲੁਧਿਆਣੇ ਵਗੈਰਾ ਲੈ ਜਾਂਦਾ ਤੇ ਬਹੁਤ ਪਰਿਵਾਰਕ ਤੌਰ 'ਤੇ ਜੁੜਿਆ ਹੋਇਆ ਸੀ ਵਿਚਾਰੇ ਨੇ, ਬਹੁਤ ਸੇਵਾ ਕੀਤੀ।
ਅੱਛਾ, ਓਹੋ। ਹੂੰ ਹੂੰ ਹੂੰ।
ਜਿਵੇਂ ਹਰੇਕ ਬੰਦੇ 'ਚ ਕੁਝ ਗੁਣ ਹੁੰਦੇ ਆ, ਇਸੇ ਤਰ੍ਹਾਂ ਕੁਝ ਔਗਣ ਵੀ ਹੁੰਦੇ ਆ, ਖਾਸ ਤੌਰ 'ਤੇ ਨਾ।
ਔਗਣ ਵੀ ਹੁੰਦੇ ਆ। ਹੂੰ
ਮੇਰੀ ਰਿਹਾਇਸ਼ ਤਾਂ ਸੀ ਉਦੋਂ ਪਟਿਆਲੇ, ਪੋਸਟਿੰਗ ਮੇਰੀ ਸੀ ਰਾਜਪੁਰ।
ਹੂੰ
ਮੇਰੇ ਨਾਲ ਉਦੋਂ ਨਿਰਭੈ ਤੇ ਪ੍ਰਗਟ ਦੋਨੇ ਗਨਮੈਨ ਸੀ। ਉਹ ਕਾਫੀ ਦੇਰ ਰਹੇ ਆ, ਦੋਹੇ ਇੱਕੋ ਪਿੰਡ ਦੇ ਸੀ, ਬੜੇ ਪਿਆਰੇ ਇਨਸਾਨ ਸੀ ਦੋਨੇ, ਟੱਚਵੁੱਡ, ਮਤਲਬ ਸਕੇ ਭਰਾ ਵਾਂਗੂ ਰਹੇ।
ਹੂੰ ਹੂੰ
ਪ੍ਰਗਟ ਨੂੰ ਮੈਂ ਕਿਹਾ ਸ਼ਾਮ ਨੂੰ ਵੀ ਭੈਣ ਨੂੰ ਪਿੰਡ ਉੱਥੇ ਛੱਡ ਕੇ ਨਾ ਕੈਮੋਥੈਰੇਪੀ ਕਰਾ ਕੇ ਤੇ ਤੂੰ ਗੱਡੀ ਲੈ ਕੇ ਮੇਰੇ ਕੋਲੇ ਰਾਜਪੁਰੇ ਆ ਜੀ।
ਹੂੰ ਹੂੰ
ਸ਼ਾਮ ਜਿਹਨੂੰ 6 ਕੁ ਵਜੇ ਮੈਨੂੰ ਫੋਨ ਦੀ ਬੈਲ ਵੱਜੀ ਥਾਣੇ, ਕਹਿੰਦੇ ਜੀ ਗੱਲ ਕਰਨੀ, ਉਹ ਕੋਈ ਬੋਲ ਰਿਹਾ ਸੀ ਯੂਨੀਵਰਸਿਟੀ ਦੇ ਸਾਹਮਣੇ, ਉਦੋਂ ਪੀਸੀਓ ਹੁੰਦੇ ਸੀ, ਪੀਸੀ ਤੋਂ ਬੋਲ ਰਿਹਾ।
ਹੂੰ
ਮੈਨੂੰ ਕਹਿੰਦਾ ਜੀ ਗੱਡੀ 7701 ਤੁਹਾਡੀ ਹੈ? ਮੈਂ ਕਿਹਾ ਹਾਂਜੀ। ਕਹਿੰਦਾ ਤੁਹਾਡੀ ਗੱਡੀ ਦਾ ਐਕਸੀਡੈਂਟ ਹੋ ਗਿਆ।
ਹੂੰ
ਮੇਰੇ ਇਮੀਡੀਏਟ ਮਨ 'ਚ ਆਇਆ, ਮੈਂ ਕਿਹਾ ਵੀ ਮੁੰਡਾ ਕਿਵੇਂ ਹੈ, ਵੀ ਜਿਹੜਾ ਡਰਾਈਵਰ ਸੀ ਉਹ ਕਿਵੇਂ?
ਹੂੰ। ਪਹਿਲਾਂ ਤਾਂ ਫਰਜ਼ ਇਹੀ ਬਣਦਾ ਆਪਣਾ।
ਕਹਿੰਦਾ ਜੀ ਠੀਕ ਆ, ਆਪਣੇ ਨੈਚੁਰਲੀ ਹੁੰਦਾ ਵੀ ਜੀ ਠੀਕ ਹੋਣ, ਹੈ ਨਾ।
ਹੂੰ, ਹੁੰਦਾ ਹੀ ਹੈ, ਹਾਂ, ਚਲੋ। ਹੂੰ।
ਕਹਿੰਦੇ ਠੀਕ ਹੈ ਜੀ। ਮੈਂ ਚੱਲ ਸ਼ੁਕਰ ਆ। ਅੱਛਾ, ਇਹਨਾਂ ਨੂੰ ਜਦੋਂ ਆਪਣੇ ਠੀਕ ਹੋ ਜੇ ਉਦੋਂ ਆਪਣੇ ਅੰਦਰ ਦੂਜੀ ਗੱਲ ਆ ਜਾਂਦੀ ਹੈ।
ਹਾਂ, ਹੁਣ ਗੱਡੀ ਦਾ ਹੀ ਪਤਾ ਕਰ ਲਈਏ।
ਮੈਂ ਕਿਹਾ ਵੀ ਕਿੱਥੇ ਆ? ਕਹਿੰਦਾ ਜੀ ਗੱਲ ਕਰ ਲਓ। ਪ੍ਰਗਟ ਨੇ ਗੱਲ ਕੀਤੀ, ਪਹਿਲਾਂ ਜਾਣ ਕੇ ਕਰਵਾਈ ਉਹਨੇ ਪੀਸੀ ਵਾਲੇ ਤੋਂ।
ਹੂੰ ਹੂੰ
ਮੈਂ ਕਿਹਾ ਪ੍ਰਗਟ ਕਿਵੇਂ ਆ, ਸੱਟ ਸੁੱਟ ਤੋਂ ਬਚ ਗਿਆ? ਕਹਿੰਦੇ ਬਿਲਕੁਲ ਠੀਕ ਆ, ਮਾੜਾ ਮੋਟਾ ਠੀਕ ਆ, ਮਾੜੀ ਮੋਟੀ ਝਰੀਟ ਝੂਟ ਵੱਜੀ ਆ। ਮੈਂ ਕਿਹਾ ਕੀ ਗੱਲ ਹੋਈ? ਕਹਿੰਦਾ ਜੀ ਮੈਂ ਆ ਰਿਹਾ ਸੀਗਾ ਪਟਿਆਲੇ ਵੱਲੋਂ ਤੇ ਮੈਂ ਤਾਂ ਸਪੀਡ ਵੀ ਠੀਕ ਸੀ, ਪੂਰੇ ਧਿਆਨ ਨਾਲ ਚਲਾ ਰਿਹਾ ਸੀ।
ਹੂੰ।
ਇਹਨੂੰ ਕਹਿੰਦਾ ਮੈਂ ਯੂਨੀਵਰਸਿਟੀ ਦੇ ਸਾਹਮਣੇ ਆਇਆ ਤਾਂ ਡਿਵਾਈਡਰ ਵਿੱਚ ਆ ਗਿਆ।
ਅੱਛਾ।
ਮੈਂ ਕਿਹਾ ਪ੍ਰਗਟ ਵੀ ਡਿਵਾਈਡਰ ਨਾ ਅੱਜ ਕੱਲ੍ਹ ਐਵੇਂ ਤੁਰੇ ਫਿਰਦੇ ਰਹਿੰਦੇ ਆ, ਇਹਨਾਂ ਨੂੰ ਦਿਖਦਾ ਨਹੀਂ ਤੇ ਅੱਗੇ ਆ ਜਾਂਦੇ ਆ, ਹੈ ਨਾ।
ਹਾਂ, ਇਹ ਵੀ ਇਹਨਾਂ ਨੂੰ ਪਤਾ ਨਹੀਂ ਇਹਨਾਂ ਨੂੰ, ਹਾਂ।
ਮੈਂ ਟੌਂਟਿੰਗ ਵੇਜ 'ਚ ਕਿਹਾ। ਨਿਰਭੈ ਮੇਰੇ ਕੋਲੇ ਖੜਾ, ਕਹਿੰਦਾ ਉਹ ਤੋਂ ਪੁੱਛ ਲਓ ਵੀ ਦੋ ਪੈਗ ਲੱਗੇ ਆ।
ਹਾਂ ਹਾਂ।
ਕਹਿੰਦਾ ਫੇਰ ਤਾਂ ਡਿਵਾਈਡਰ ਆ, ਜੇ ਕਿਤੇ ਚਾਰ ਲੱਗੇ ਹੁੰਦੇ ਤਾਂ ਕਹਿੰਦਾ ਰਾਵਣ ਖੰਭਾ ਵੀ ਵਿੱਚ ਆ ਜਾਣਾ।
ਨੁਕਸਾਨ ਜ਼ਿਆਦਾ ਵੀ ਹੋ ਸਕਦਾ ਸੀ, ਹੈ ਨਾ।
ਨੁਕਸਾਨ ਜ਼ਿਆਦਾ।